ਪੰਜਾਬ ਸਰਕਾਰ ਕਰਦੀ ਕੀ ਹੇਰਾ ਫੇਰੀ ਚਾਰ ਸੌ ਵੀਹ? ਪੰਜਾਬ ਸਰਕਾਰ ਕਰਦੀ ਕੀ ਹੇਰਾ ਫੇਰੀ ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਆਵਾਜ਼ ਦੋ, ਹਮੇ ਆਵਾਜ਼ ਦੋ, ਹਮੇ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ ਮਾਛੀਵਾੜਾ ਸਾਹਿਬ ਦੇ ਅਹ, ਜਿਹੜਾ ਪੀਐਸਪੀਸੀਐਲ ਦਫ਼ਤਰ ਵਿਖੇ ਮੌਜੂਦ ਹਾਂ। ਅਹ, ਜਦੋਂ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਬਣੀ ਸੀ ਤਾਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀ ਕਿਸੇ ਵੀ ਤਰ੍ਹਾਂ ਦੇ ਵਰਗ ਨੂੰ, ਚਾਹੇ ਉਹ ਮੁਲਾਜ਼ਮ ਵਰਗ ਆ ਜਾਂ ਕੋਈ ਮਜ਼ਦੂਰ ਆ ਜਾਂ ਕਿਸਾਨ ਆ, ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਆਊਗੀ। ਪਰ ਇੱਥੇ ਇਹ ਉਲਟ ਸਾਬਤ ਹੁੰਦਾ ਆ ਰਿਹਾ। ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਿ ਅਹ, ਸਰਕਾਰੀ ਆਪਣੇ ਸਿਵਲ ਹਸਪਤਾਲ ਦੇ ਮੁਲਾਜ਼ਮ ਨੇ, ਉਹ ਵੱਖੋ ਵੱਖ ਡਾਕਟਰ ਨੇ ਜਾਂ ਸੀਐਚਬੀ ਨੇ ਜਾਂ ਕੰਮ ਮਲਟੀਪਰਪਜ਼ ਵਰਕਰ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਿਤੇ ਨਾ ਕਿਤੇ ਧਰਨਾ ਜਾਂ ਹੋਰ ਦਿਖਾਈ ਦੇ ਰਹੇ ਨੇ। ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਅਹ, ਜਿਹੜਾ ਅਹ, ਡਾਕਟਰ ਨੇ, ਉਹਨਾਂ ਨੇ ਡਾਕਟਰਾਂ ਨੇ ਵੀ ਹੜਤਾਲ ਕੀਤੀ ਆ। ਇਸੇ ਤਹਿਤ ਮਾਛੀਵਾੜਾ ਸਾਹਿਬ ਵਿਖੇ ਬਿਜਲੀ ਮੁਲਾਜ਼ਮ ਨੇ ਜਿਹੜੇ, ਇਹ ਵੀ ਆਪਣਾ ਹੜਤਾਲ ਤੇ ਆ ਚੁੱਕੇ ਨੇ। ਅੱਜ ਹੋਰ ਇੱਥੇ ਦੇਖਣ ਨੂੰ ਮਿਲਿਆ ਕਿ ਇਹਨਾਂ ਦੇ ਨਾਲ ਪ੍ਰਾਈਵੇਟ ਮੁਲਾਜ਼ਮ ਵੀ ਆ ਗਏ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਕਿਉਂਕਿ ਇਹਨਾਂ ਨੇ ਕੰਮਕਾਰ ਬਿਲਕੁਲ ਠੱਪ ਕਰ ਦਿੱਤਾ ਗਿਆ ਤੇ ਨਾ ਹੀ ਕੋਈ ਪ੍ਰਾਈਵੇਟ ਨਾ ਹੀ ਸਰਕਾਰੀ ਮੁਲਾਜ਼ਮ ਕੰਮ ਕਰੇਗਾ। ਅਗਰ ਕੋਈ ਜਿਹੜਾ ਜੇ ਵੀ ਏਰੀਆ ਪੈਂਦਾ ਜਾਂ ਪੰਜਾਬ ਦੀ ਗੱਲ ਕਰੀਏ, ਕਿਤੇ ਕੋਈ ਬਿਜਲੀ ਦੀ ਸਮੱਸਿਆ ਆਉਂਦੀ ਆ ਤਾਂ ਮੇਰੇ ਖਿਆਲ ਉੱਥੇ ਬਲੈਕ ਆਊਟ ਹੋ ਜਾਊਗਾ, ਹਨੇਰਾ ਛਾ ਜਾਊਗਾ। ਸਾਡੇ ਨਾਲ ਕੁਝ ਅ, ਅ, ਮੁਲਾਜ਼ਮ ਮੌਜੂਦ ਨੇ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ, ਕੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਆ ਜੀ, ਮੈਂ ਸਬ ਡਿਵੀਜ਼ਨ ਪ੍ਰਧਾਨ ਮਾਛੀਵਾੜਾ ਸਾਹਿਬ।
ਅੱਛਾ ਜੀ, ਕੀ ਮਸਲਾ ਜੀ, ਕਿਹੜੀਆਂ ਮੰਗਾਂ ਨੇ ਤੁਹਾਡੀਆਂ ਜਿਹੜਾ ਤੁਸੀਂ ਅੱਜ ਹੜਤਾਲ ਤੇ ਬੈਠੇ ਹੋ?
ਹਾਂਜੀ, ਸਾਡੇ ਦੋ ਮੰਚ ਨੇ ਜੀ ਵੱਡੇ, ਜੁਆਇੰਟ ਫੋਰਮ ਤੇ ਪੰਜਾਬ ਬਿਜਲੀ ਏਕਤਾ ਮੰਚ। ਤੇ ਸਾਡੀ ਅ, ਉਹਨਾਂ ਦੀ ਬ- ਬਿਜਲੀ ਮੰਤਰੀ ਈਟੀਓ ਨਾਲ ਇਕੱਤੀ ਸੱਤ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੋਈ ਸੀ। ਚਾਲੀ ਮੰਗਾਂ ਸੀਗੀਆਂ ਸਾਡੀਆਂ ਭੱਖ ਦੀਆਂ, ਜਿਨ੍ਹਾਂ ਚੋਂ ਪੰਦਰਾਂ ਸ਼ਾਰਟ ਲਿਸਟ ਤੇ ਉਹਨਾਂ ਦੀ ਸਹਿਮਤੀ ਬਣ ਗਈ ਸੀ। ਤੇ ਮੈਨੇਜਮੈਂਟ ਤੇ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਅਸੀਂ ਪੰਦਰਾਂ ਅਗਸਤ ਵੀ ਬਿਜਲੀ ਵੀ ਮੁੱਖ ਮੰਤਰੀ ਸਾਹਿਬ ਐਲਾਨ ਕਰ ਦੇਣਗੇ, ਪਰੰਤੂ ਜਿਹੜੀਆਂ ਮੰਗਾਂ ਤੇ ਸਹਿਮਤੀ ਹੋ ਗਈ ਸੀ ਉਹਨਾਂ ਨੂੰ ਸਰਕੂਲਰ ਕੋਈ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਸਾਡਾ ਇੱਕੀ ਤਰੀਕ ਤੋਂ ਫਿਰ ਵਰਕ ਟੂ ਰੂਲ ਦੀ ਜਥੇਬੰਦੀਆਂ ਵੱਲੋਂ ਕਾਲ, ਹਾਂਜੀ ਹਾਂਜੀ, ਵੀ ਪੰਦਰਾਂ ਅਗਸਤ ਨੂੰ ਐਲਾਨ ਕੀਤਾ ਜਾਊਗਾ ਜਿਹੜੀ ਮੰਗਾਂ ਤੇ ਸਹਿਮਤੀ ਬਣ ਗਈ ਸੀ, ਪਰੰਤੂ ਫੇਰ ਇੱਕੀ ਤਰੀਕ ਤੋਂ ਵਰਕ ਟੂ ਰੂਲ ਲਾਗੂ ਹੋ ਗਿਆ।
ਜਾਣੀ ਕਿ ਤੁਹਾਨੂੰ ਵਿਸ਼ਵਾਸ ਦਵਾ ਕੇ ਬਿਠਾ ਦਿੱਤਾ ਗਿਆ। ਹਾਂਜੀ,
ਇੱਕ ਤਰੀਕ ਨੂੰ ਬਿਜਲੀ ਮੰਤਰੀ ਦੀ ਕੋਠੀ ਮੂਹਰੇ ਘਿਰਾਓ ਵੀ ਹੋਇਆ ਤੇ ਉਸ ਤੋਂ ਬਾਅਦ ਘਿਰਾਓ ਤੋਂ ਡਰ ਕੇ ਉਹਨੇ ਫੇਰ ਮੈਨੇਜਮੈਂਟ ਨੇ ਛੇ ਤਰੀਕ ਦੀ ਮੀਟਿੰਗ ਦਿੱਤੀ। ਮੀਟਿੰਗ ਫੇਰ ਬੇਸਿੱਟਾ ਰਹੀ, ਉੱਥੇ ਫੇਰ ਉਹਨਾਂ ਨੇ ਉਹੀ ਟਾਲ ਮਟੋਲ ਦੀ ਨੀਤੀ। ਉਸ ਤੋਂ ਬਾਅਦ ਸਾਡੇ ਜਿਹੜੇ ਮੰਚ ਨੇ ਉਹਨਾਂ ਵੱਲੋਂ ਸਮੂਹਿਕ ਛੁੱਟੀ ਦਾ ਐਲਾਨ ਸੀ ਦਸ, ਗਿਆਰਾਂ, ਬਾਰਾਂ ਦਾ। ਹੁਣ ਦਸ, ਗਿਆਰਾਂ, ਬਾਰਾਂ ਦੀ ਛੁੱਟੀ ਭਰੀ ਹੋਈ ਸੀ, ਪਰੰਤੂ ਕੱਲ੍ਹ ਫੇਰ ਮੀਟਿੰਗ ਹੋਈ, ਉਹ ਫੇਰ ਪਿੱਛੇ ਭੱਜ ਗਈ। ਹੁਣ ਜਿਹੜੀ ਇਹ ਸਮੂਹਿਕ ਛੁੱਟੀ ਆ ਇਹ ਸਤਾਰਾਂ ਤੱਕ ਹੋ ਗਈ ਆ ਤੇ ਸਾਡੇ ਨਾਲ ਅੱਸੀ ਪਰਸੈਂਟ ਹੜਤਾਲ ਤਾਂ ਸਾਡੀ ਪਹਿਲਾਂ, ਸਾਡੇ ਨਾਲ ਸੀ ਐਚ ਬੀ ਕਰਮਚਾਰੀ ਸਾਡੇ ਉਹ ਵੀ ਨਾਲ ਜੁੜ ਗਏ। ਹੁਣ ਜਾਨੀ ਤੁਸੀਂ ਮੰਨ ਲਓ ਵੀ ਸੌ ਪਰਸੈਂਟ ਬਿਜਲੀ ਕੰਮ ਆ ਹੜਤਾਲ ਤੇ ਹੀ ਆ। ਜੇ ਕੋਈ ਸਪਲਾਈ ਪ੍ਰਭਾਵਿਤ ਹੁੰਦੀ ਆ ਤਾਂ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਜਿਹੜੀ ਘਟੀਆ ਮੈਨੇਜਮੈਂਟ ਆ, ਇਹ ਜਿਹੜੀ ਵਾਅਦੇ ਕਰਕੇ ਮੁੱਕਰਦੀ ਆ, ਟਾਲ ਮਟੋਲ ਦੀਆਂ ਨੀਤੀਆਂ ਅਪਣਾ ਰਹੀ ਆ, ਇਹ ਜ਼ਿੰਮੇਵਾਰ ਹੋਊਗੀ।
ਜੇ ਕੋਈ ਕਿਤੇ ਵੀ ਸਪਲਾਈ ਜਾਂ ਫਿਊਜ਼ ਹੋਇਆ, ਫਿਊਜ਼ ਵੀ ਉੱਡਦਾ ਐਲ ਟੀ ਦਾ ਜਾਂ ਐਚ ਡੀ ਦਾ, ਕੋਈ ਕੋਈ ਲਾਉਂਗੇ ਜਾਂ ਕਿ- ਬਿਲਕੁਲ ਹੀ ਬਿਲਕੁਲ ਕੁਝ ਵੀ ਨਹੀਂ ਕਰੋਗੇ?
ਦੇਖੋ ਜੀ, ਬਿਲਕੁਲ ਕੰਮ ਠੱਪ ਆ ਜੀ। ਅੱਗੇ ਸਾਡੇ ਰੈਗੂਲਰ ਮੁਲਾਜ਼ਮ ਸੀ ਹੜਤਾਲ ਤੇ, ਹੁਣ ਜਾਣੀ ਸਾਡੇ ਸੀ ਐਚ ਬੀ ਸਾਥੀ ਜਿਵੇਂ ਜਿਹੜੇ ਸ਼ਹਿਰ 'ਚ ਜਿਹਨੇ ਸ਼ਿਫਟਾਂ 'ਚ ਡਿਊਟੀਆਂ, ਉਹ ਵੀ ਸਾਡੇ ਨਾਲ ਬੈਠੇ ਨੇ ਸਟੇਜ ਤੇ। ਹੁਣ ਇੱਕ ਵੀ ਬੰਦਾ ਫੀਲਡ ਡਿਊਟੀ ਤੇ ਹੈ ਨਹੀਂਗਾ ਜੀ। ਉਹ ਕੰਮ ਬਿਲਕੁਲ ਜੇ ਅੱਜ ਕਿਸੇ ਦੀ ਲਾਈਟ ਬੰਦ ਹੁੰਦੀ ਆ, ਉਹ ਆਸ ਨਹੀਂ ਹੈਗੀ ਵੀ ਚੱਲ ਜੂਗੀ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਸੀ ਜਦੋਂ ਬਾਈ ਦੇ ਵਿੱਚ ਆ, ਪਰ ਹੁਣ ਵੀ ਕਹਿ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਪਰ ਫਿਰ ਵੀ ਤੁਸੀਂ ਹੜਤਾਲ ਤੇ ਜੇ, ਕੀ ਕਾਰਨ ਲੱਗਦਾ ਤੁਹਾਨੂੰ, ਕੁਝ ਲੱਗ ਰਿਹਾ ਕੀ ਹੈ?
ਸਰਕਾਰ ਦੇ ਸਾਰੇ ਦਾਅਵੇ ਖੋਖਲੇ ਆ ਜੀ। ਸਰਕਾਰ ਤਾਂ ਬਹੁਤ ਕੁਝ ਕਹਿੰਦੀ ਸੀ, ਉਹ ਤਾਂ ਕਹਿੰਦੀ ਸੀ ਬੀਬੀਆਂ ਨੂੰ ਹਜ਼ਾਰ ਰੁਪਇਆ ਵੀ ਦੇ ਦਾਂਗੇ, ਉਹ ਵੀ ਖੋਖਲਾ ਜੀ। ਕੋਈ ਸਾਰੇ ਸਾਡੀ ਜਿਹੜੀ ਭੱਖ ਦੀ ਮੰਗ ਆ ਜੀ, ਦੇਖੋ ਸਾਡੀ ਜਿਹੜੀ ਬਿਜਲੀ ਬੋਰਡ ਦੀ ਨੌਕਰੀ ਆ ਬੜੀ ਜੋਖਮ ਭਰੀ ਆ। ਪਲਾਸ ਤੇ ਸਾਥੀ ਇੱਕ ਇੰਚ ਤੇ ਜ਼ਿੰਦਗੀ ਹੁੰਦੀ ਆ, ਹੱਥ ਉਧਰ ਲੱਗਿਆ ਨਹੀਂ ਬੰਦਾ ਗਿਆ ਨਹੀਂ। ਬੰਦੇ ਗਿਆਰਾਂ ਗਿਆਰਾਂ ਮੀਟਰ ਦੇ, ਨੌ ਨੌ ਮੀਟਰ ਦੇ ਪੋਲਾਂ ਤੇ ਕੰਮ ਕਰਦੇ ਆ ਸਾਥੀ। ਕਈ ਸਾਡੇ ਆ ਪਿਛਲੇ ਦਮੇ 'ਚ ਜਿਹੜੀ ਸਾਡੀ ਡੈਥ ਦੀ ਰੇਸ਼ੋ ਆ ਉਹ ਡਿਫੈਂਸ ਨਾਲੋਂ ਵੀ ਉੱਪਰ ਚਲੇ ਗਈ ਆ। ਅਸੀਂ ਇਹ ਚਾਹੁੰਦੇ ਆ ਵੀ ਸਾਡਾ ਕੋਈ ਰੈਗੂਲਰ ਕਰਮਚਾਰੀ ਹੋਵੇ, ਚਾਹੇ ਸਾਡਾ ਕੋਈ ਸੀ ਐਚ ਬੀ ਕਰਮਚਾਰੀ, ਅਚਨਚੇਤ ਕਰੰਟ ਲੱਗਣ ਨਾਲ ਕਿਸੇ ਦੀ ਡੈਥ ਹੁੰਦੀ ਆ ਤਾਂ ਉਹਨੂੰ ਇੱਕ ਕਰੋੜ ਦੀ ਮੁਆਵਜ਼ਾ ਰਾਸ਼ੀ ਹੋਵੇ, ਉਹਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਜਿਹੜਾ ਪਿੱਛੇ ਪਰਿਵਾਰ ਬੈਠਾ ਉਹਨੂੰ ਘੱਟੋ ਘੱਟ ਇੱਕ ਨੌਕਰੀ ਜਾਂ ਉਹਨੂੰ ਪੈਨਸ਼ਨ ਦੀ ਸਹੂਲਤ ਦਿੱਤੀ ਜਾਵੇ। ਤੇ ਜੇ ਕਿਸੇ ਸਾਥੀ ਦਾ ਕਰੰਟ ਲੱਗਦਾ, ਜ਼ਖਮੀ ਹੁੰਦਾ, ਤਾਂ ਸਾਨੂੰ ਦੇਖਣਾ ਨਾ ਪਵੇ ਬਾਈ ਸਾਂਝ ਕੇ ਸਾਥੀ ਦੇ ਕਰੰਟ ਲੱਗ ਜਾਂਦਾ, ਫੇਰ ਅਸੀਂ ਆਪ 'ਚ ਪੈਸੇ ਢਾਲ ਕੇ ਉਹਨੂੰ ਵਿਚਾਰੇ ਨੂੰ ਹਸਪੀਟਲ ਲੈ ਕੇ ਜਾਂਦੇ ਹਾਂ। ਯਾਨੀ ਕਿ ਬਿਜਲੀ ਬੋਰਡ ਦੀ ਮੈਨੇਜਮੈਂਟ ਤੋਂ ਇਲਾਜ ਦਾ ਕੋਈ ਸੁਵਿਧਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਜੇ ਰੱਬ ਨਾ ਕਰੇ ਕਿਸੇ ਦੇ ਕਰੰਟ ਲੱਗਦਾ, ਜੇ ਲੱਗਦਾ ਤਾਂ ਸਾਡੇ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹਸਪੀਟਲ ਹੋਣ, ਉਹਨਾਂ ਦਾ ਇਲਾਜ ਕੈਸ਼ਲੈਸ ਹੋਵੇ ਵੀ ਅਸੀਂ ਚੱਕ ਕੇ ਉੱਥੇ ਦਾਖਲ ਕਰਾ ਦਈਏ।
ਸਾਡੇ ਨਾਲ ਹੋਰ ਵੀ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ?
ਬਲਦੇਵ ਸਿੰਘ ਜੀ, ਟੀ ਆਜੂ ਜ਼ੋਨ ਪ੍ਰਧਾਨ ਜੀ।
ਹਾਂਜੀ, ਜ਼ੋਨ ਪ੍ਰਧਾਨ। ਪ੍ਰਧਾਨ ਜੀ, ਕੀ ਅਹ, ਲੱਗ ਰਿਹਾ ਵੀ ਇਹ ਸਮੱਸਿਆਵਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਸੀ ਕਿ ਇਸ ਵਾਰ ਵਾਰ ਜ਼ਿਆਦਾ ਹੀ ਆ? ਇਹ ਤਾਂ ਪਹਿਲਾਂ ਵੀ ਰਹੀਆਂ ਨੇ।
ਸਰਕਾਰਾਂ ਤਾਂ ਵਾਅਦੇ ਕਰਦੀਆਂ ਨੇ, ਝੂਠੇ ਵਾਅਦੇ ਕਰਦੀਆਂ ਨੇ।
ਝੰਡਾ ਹੀ ਬਦਲਦੇ ਨੇ, ਸਰਕਾਰਾਂ ਉਹੀ ਨੇ, ਝੂਠੇ ਵਾਅਦੇ ਕਰਦੀਆਂ ਨੇ।
ਹੁਣ ਕੀ ਮੰਗਾਂ ਨੂੰ, ਜਿਹੜੀਆਂ ਮੰਗਾਂ ਨੂੰ ਲੈ ਕੇ ਕੀ ਚੱਲ ਰਿਹਾ, ਕਿੰਨੇ ਦਿਨ ਤੱਕ ਹੜਤਾਲ ਤੇ ਹੋ ਤੁਸੀਂ?
ਜਿਹੜੀਆਂ ਮੰਗਾਂ ਨੂੰ ਲੈ ਕੇ ਚੱਲ ਰਹੇ ਹਾਂ ਜੀ, ਜਿਵੇਂ ਸਾਡੇ ਸਟ੍ਰਾਈਕ ਆ ਸਾਡੀ ਵੱਧ ਗਈ ਆ, ਬਾਰਾਂ ਤੱਕ ਸੀ, ਹੁਣ ਸਾਡੀ ਸਤਾਰਾਂ ਤੱਕ ਹੋ ਗਈ। ਜੇ ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਪੂਰੀ ਤਰ੍ਹਾਂ ਲਾਗੂ ਨਹੀਂ ਹੁੰਦੀਆਂ, ਉਨਾ ਚਿਰ ਅਸੀਂ ਧਰਨੇ ਤੇ ਉੱਠਾਂਗੇ ਨਹੀਂ।
ਠੀਕ ਹੈ ਜੀ। ਕੋਈ ਉੱਚ ਅਧਿਕਾਰੀਆਂ ਨਾਲ ਗੱਲ ਜਾਂ ਕਿਸੇ ਮੰਤਰੀ ਨਾਲ ਜਾਂ ਵਿਧਾਇਕ ਨਾਲ ਜਾਂ ਇਸ ਤੋਂ ਇਲਾਵਾ ਜੇ ਕਰੀਏ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਗਈ ਤੁਹਾਡੇ ਵੱਲੋਂ?
ਪਹੁੰਚ ਕੀਤੀ ਗਈ ਹੈ ਜੀ, ਗੱਲਬਾਤ ਕਰਦੇ ਨੇ, ਗੱਲਬਾਤ ਵਿਚਾਲੇ ਟੁੱਟ ਜਾਂਦੀ ਨੇ।
ਕਿਹਨਾਂ ਨਾਲ ਹੋਈ ਗੱਲ ਤੁਹਾਡੀ?
ਭਗਵੰਤ ਮਾਨ ਜੀ ਨਾਲ ਵੀ ਹੋਈ ਸੀ, ਬਿਜਲੀ ਮੰਤਰੀ ਨਾਲ ਵੀ ਹੋਈ ਆ, ਪਰ ਵਾਅਦੇ ਕਰਦੇ ਨੇ, ਲਿਖਤੀ ਰੂਪ ਚ ਨਹੀਂ ਦੇ ਰਹੇ ਸਾਨੂੰ, ਰਿਟਰਨ ਚ ਨਹੀਂ ਦੇ ਰਹੇ।
ਹਾਂਜੀ, ਠੀਕ ਹੈ ਜੀ। ਹੁਣ ਅਗਲਾ ਅਗਲਾ ਸੰਘਰਸ਼ ਕੀ ਹੋਊਗਾ ਜੇ ਸਤਾਰਾਂ ਤੱਕ ਤੋਂ ਬਾਅਦ ਲੱਗ ਗਏ ਤਾਂ ਕੀ ਫੈਸਲਾ ਹੈ ਤੁਹਾਡਾ?
ਅਗਲਾ ਪ੍ਰੋਗਰਾਮ ਜੋ ਕਹੂਗੀ ਸਾਨੂੰ ਸਟੇਟ ਕਮੇਟੀ ਅੱਗੇ ਉੱਪਰ ਸਾਨੂੰ ਓਕਣ ਅਸੀਂ ਲਾਗੂ ਕਰਾਂਗੇ ਜੀ।
ਠੀਕ ਹੈ। ਤੁਹਾਡਾ ਹਾਂਜੀ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੰਗ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰ?
ਮੈਂ ਤਾਂ ਬਸ ਇਹੀ ਕਹੂੰਗਾ ਵੀ ਮੰਗਾਂ ਸਾਡੀਆਂ ਜਿਹੜੀਆਂ ਸੀ ਐਚ ਪੀ ਦੀਆਂ ਨੇ, ਰੈਗੂਲਰ ਦੀਆਂ ਨੇ, ਪੈਨਸ਼ਨਾਂ ਦੀਆਂ ਨੇ, ਇਹ ਸਾਰੀਆਂ ਗੌਰਮੈਂਟ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਸਾਨੂੰ ਲਟਕਾਈ ਜਾ ਰਹੇ ਨੇ, ਸਾਡਾ ਹੱਕ ਆ ਜਿਹੜਾ ਉਹ ਸਾਨੂੰ ਮਿਲਣਾ ਚਾਹੀਦਾ।
ਠੀਕ ਹੈ ਜੀ।
ਹਾਂ।
ਸਾਡੇ ਨਾਲ ਕੁਝ ਜਿਹੜੇ ਪ੍ਰਾਈਵੇਟ ਠੇਕੇ ਤੇ ਮੁਲਾਜ਼ਮ ਨੇ ਉਹ ਵੀ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਕਮਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਵੀ ਆ ਗਏ ਹੁਣ ਰੈਗੂਲਰ ਮੁਲਾਜ਼ਮਾਂ ਦੇ ਨਾਲ ਹੜਤਾਲ ਤੇ ਬੈਠੇ ਹੋ, ਤੁਹਾਡੀਆਂ ਕੀ ਮੰਗਾਂ ਨੇ?
ਸਾਡੀਆਂ ਮੰਗਾਂ ਇਹ ਆ ਜੀ ਵੀ ਕੱਚੇ ਮੁਲਾਜ਼ਮ ਆ, ਠੀਕ ਹੈ, ਦਸ ਹਜ਼ਾਰ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਜੋ ਵੀ ਸ਼ੋਸ਼ਣ ਹੋ ਰਿਹਾ।
ਪਰ ਡੀਸੀ ਰੇਟ ਤਾਂ ਦਸ ਹਜ਼ਾਰ ਹੈ ਨਹੀਂ।
ਹਾਂਜੀ, ਸਾਨੂੰ ਦਸ ਹਜ਼ਾਰ ਰੁਪਏ ਮਿਲ ਰਿਹਾ, ਦਸ ਹਜ਼ਾਰ ਤੇ ਦਸ ਹਜ਼ਾਰ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਜਿਹੜਾ ਸ਼ੋਸ਼ਣ ਹੋ ਰਿਹਾ, ਅਸੀਂ ਇਹ ਕਹਿੰਦੇ ਆ ਵੀ ਸਾਨੂੰ ਬਿਨਾਂ ਕਿਸੇ ਸ਼ਰਤ ਮਹਿਕਮੇ ਵਿੱਚ ਲਿਆ ਜਾਵੇ, ਸਾਨੂੰ ਰੈਗੂਲਰ ਕੀਤਾ ਜਾਵੇ, ਠੀਕ ਹੈ ਜੀ, ਤਾਂ ਜੋ ਸਾਡਾ ਵੀ ਪਰਿਵਾਰ ਵਧੀਆ ਤਰੀਕੇ ਨਾਲ ਚੱਲ ਸਕੇ, ਅਸੀਂ ਬੱਚਿਆਂ ਦੀ ਪੜ੍ਹਾਈ ਲਿਖਾਈ ਵਧੀਆ ਤਰੀਕੇ ਨਾਲ ਕਰਾ ਸਕੀਏ। ਦਸ ਹਜ਼ਾਰ ਦੇ ਵਿੱਚ ਸਾਡਾ ਗੁਜ਼ਾਰਾ ਹੋ ਨਹੀਂ ਰਿਹਾ ਤੇ ਔਰ ਪੱਕੇ ਮੁਲਾਜ਼ਮਾਂ ਨੇ ਤਿੰਨ ਦਿਨ ਦੀ ਜੋ ਹੜਤਾਲ ਕੀਤੀ ਸੀਗੀ, ਠੀਕ ਹੈ ਜੀ, ਉਹਦੇ ਵਿੱਚ ਇਹਨਾਂ ਦਾ ਜੋ ਬੇਸਿੱਟਾ ਰਿਹਾ, ਠੀਕ ਹੈ ਜੀ। ਤੇ ਹੁਣ ਸਾਨੂੰ ਸੂਬਾ ਪ੍ਰਧਾਨ ਸਾਡੇ ਬਲਿਹਾਰ ਸਿੰਘ ਵੱਲੋਂ ਕਾਲ ਆਈ ਵੀ ਇਹਨਾਂ ਦਾ ਸਮਰਥਨ ਕਰਨਾ, ਤੇ ਹੁਣ ਅਸੀਂ ਸਮਰਥਨ ਪੂਰਜੋਰ ਨਾਲ ਕਰ ਰਹੇ ਹਾਂ।
ਤੁਸੀਂ ਜੇ ਕੋਈ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਹੈ, ਕਿਤੇ ਛੋਟਾ ਜਿਹਾ ਵੀ ਫਾਲਟ ਪੈਂਦਾ ਤਾਂ ਉਹ ਤੁਸੀਂ ਹੁਣ ਤੁਹਾਡਾ ਕੋਈ ਵੀ ਮੁਲਾਜ਼ਮ ਨਹੀਂ ਜਾਏਗਾ?
ਨਹੀਂ ਜਾਏਗਾ ਜੀ, ਸਾਡਾ ਕੋਈ ਮੁਲਾਜ਼ਮ ਨਹੀਂ ਜਾਊਗਾ।
ਪਰ ਆਮ ਜਨਤਾ ਪਬਲਿਕ ਪਰੇਸ਼ਾਨ ਹੋ ਰਹੀ ਹੈ ਇਸ ਚੀਜ਼ਾਂ ਨੂੰ।
ਪਰੇਸ਼ਾਨ ਹੋ ਰਹੀ, ਸਾਨੂੰ ਸਵੇਰੇ ਫੋਨ ਆਇਆ ਸੀਗਾ ਵੀ ਹਾਂਜੀ ਕੰਪਲੇਂਟ ਆ, ਠੀਕ ਆ ਜੀ, ਤਾਂ ਅਸੀਂ ਉਹਨਾਂ ਨੂੰ ਦੱਸਤਾ ਵੀ ਅਸੀਂ ਸਮੂਹਿਕ ਛੁੱਟੀ ਤੇ ਆ ਜੀ ਤਿੰਨ ਦਿਨ ਬਾਅਦ।
ਪ੍ਰਧਾਨ ਜੀ, ਜਿਸ ਤਰ੍ਹਾਂ ਦੇਖਿਆ ਜਾਵੇ ਜੇ ਪਬਲਿਕ ਬਹੁਤ ਪਰੇਸ਼ਾਨ ਹੋ ਰਹੀ ਹੈ, ਜੇ ਕਿਤੇ ਨਾ ਕਿਤੇ ਫਾਲਟ ਪੈ ਰਿਹਾ ਤਾਂ ਫਿਰ ਉਹਦਾ ਕੀ ਹੁਣ?
ਦੇਖੋ ਜੀ, ਸਾਡੀ ਮਜਬੂਰੀ ਆ, ਅਸੀਂ ਉਹਨਾਂ ਸਾਥੀਆਂ ਨੂੰ ਵੀ ਕਹਿੰਦੇ ਆ ਵੀ ਸਾਡੇ ਨਾਲ ਰਲ ਕੇ ਚੱਲਣ। ਅਸੀਂ ਨਹੀਂ ਸਪਲਾਈ ਬੰਦ ਕਰਨੀ ਚਾਹੁੰਦੇ, ਪਰ ਸਾਨੂੰ ਲੋੜ ਅਨੁਸਾਰ ਅਸੀਂ ਤਾਂ ਧਰਨੇ ਤੇ ਬੈਠੇ ਆ, ਮਜਬੂਰੀ ਕਾਰਨ ਬੈਠੇ ਆ। ਸਾਡੇ ਨਾਲ ਵਾਅਦੇ ਕਰਕੇ ਬਦਕਰ ਮੁੱਕਰਦੀ ਹੈ ਸਰਕਾਰ।
ਦੇਖੋ, ਅਸੀਂ ਬਿਜਲੀ ਮੁਲਾਜ਼ਮਾਂ ਜਾਂ ਠੇਕੇ ਦੇ ਮੁਲਾਜ਼ਮਾਂ ਦਾ ਗੱਲ ਕੀਤੀ, ਠੇਕੇਦਾਰ ਦੇ ਰੱਖੇ ਨੇ ਜਿਹੜੇ, ਪਰ ਇੱਥੇ ਦੇਖਣ ਨੂੰ ਇੱਕ ਇੱਕ ਗੱਲ ਆ ਵੀ ਇਹਨਾਂ ਨੇ ਬਿਲਕੁਲ ਇਹ ਕੰਮ ਬੰਦ ਕਰ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਟਾਈਮ ਦੇ ਵਿੱਚ ਕਿਤੇ ਵੀ ਕੋਈ ਬਿਜਲੀ ਸਪਲਾਈ ਪ੍ਰਭਾਵਿਤ ਹੁੰਦੀ ਆ ਤਾਂ ਇਹਨਾਂ ਵੱਲੋਂ ਬਿਲਕੁਲ ਨਹੀਂ ਰਿਪੇਅਰ ਕਰਾਈ ਜਾਵੇਗੀ। ਇੱਕ ਵੱਡਾ ਸਵਾਲ ਜਿਹੜਾ ਖੜਾ ਹੁੰਦਾ ਇੱਥੇ ਸਰਕਾਰ ਤੇ ਕਿ ਆਮ ਪਬਲਿਕ ਕਿੱਥੇ ਜਾਏ, ਲੋਕ ਕਿੱਥੇ ਜਾਣਗੇ? ਵਧੇਰੇ ਅਪਡੇਟ ਦੇ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਰਿਪੋਰਟ।